ਪਹੁੰਚੇ ਨਿਹੰਗ ਸਿੰਘ ਬਾਬਾ ਹਰਜੀਤ ਸਿੰਘ ਰਸੂਲਪੁਰ ਦੀਆਂ ਕੁਝ ਤਾਜ਼ਾ ਤਸਵੀਰਾਂ ਅਯੋਧਿਆ ਤੋਂ ਸਾਹਮਣੇ ਆਈਆਂ ਹਨ, ਜਿੱਥੇ ਬਾਬਾ ਹਰਜੀਤ ਸਿੰਘ ਦੁਨੀਆ ਦੇ ਹੋਰ ਸਾਧੂਆਂ ਦੇ ਨਾਲ ਮਿਲਦੇ ਜੁਲਦੇ ਨਜ਼ਰ ਆ ਰਹੇ ਹਨ। ਇੱਕ ਤਸਵੀਰ ਵਿੱਚ ਬਾਬਾ ਹਰਜੀਤ ਸਿੰਘ ਅਨੁਰੁੱਧ ਆਚਾਰੀਆ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਤੇ ਦੱਸਣਾ ਹੋਵੇਗਾ ਕਿ ਪਿਛਲੇ ਦਿਨੀ ਬਾਬਾ ਹਰਜੀਤ ਸਿੰਘ ਰਸੂਲਪੁਰ ਵੱਲੋਂ ਅਯੋਧਿਆ ਵਿਖੇ ਰਾਮ ਮੰਦਿਰ ਦੇ ਉਦਘਾਟਨ ਮੌਕੇ ਲੰਗਰ ਲਗਾਉਣ ਦਾ ਐਲਾਨ ਕੀਤਾ ਸੀ, ਜਿਸ ਨੂੰ ਉਹਨਾਂ ਨੇ ਪੂਰਾ ਕਰ ਦਿੱਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੇ ਹਿੰਦੂ ਸਿੱਖ ਰਲ ਮਿਲ ਕੇ ਲੰਗਰ ਦੀ ਸੇਵਾ ਕਰਦੇ ਨਜ਼ਰ ਆ ਰਹੇ ਨੇ, ਜਿੱਥੇ ਇਹ ਪ੍ਰਤੀਤ ਹੁੰਦਾ ਹੈ ਕਿ ਹਿੰਦੂ ਸਿੱਖ ਭਾਈਚਾਰਾ ਬਰਾਬਰ ਹੈ ਤੇ ਏਕਤਾ ਦਾ ਪ੍ਰੂਫ ਦਿੱਤਾ ਜਾ ਰਿਹਾ ਹੈ।
हाँ। हाँ बाबा, एक मिनट बाबा।
ਬਾਬਾ ਜੀ ਦਾ।
कितनी उम्र है? तो बोलते हैं इधर आइए, बोलते हैं हमारी उम्र पूछ रहे हैं, हमारी उम्र।
ਕਮਰ ਬੜੀ ਦਰਦ ਹੋਣ ਡਈ ਹੈ।
ਫੋਟੋ ਖਿਚਾ, ਇੱਕ ਫੋਟੋ ਖਿਚਾ ਲਓ।
ਐ ਵਾਹ ਜੀ ਵਾਹ, ਵਾਹ ਜੀ ਵਾਹ, ਲਈ ਪਾਸੇ ਦੇ ਬਾਬਾ।
ਹਾਂ, ਹੁਣ ਹੱਥ ਤੁਸੀਂ ਫੜ ਕੇ ਬਿਠਾਣਾ ਗੱਡੀ 'ਚ। ਪਾਸ਼ੋ ਹੱਥ ਲੈ ਲਓ ਬਾਬਾ ਜੀ, ਗੱਡੀ ਬਿਠਾਈਏ ਬਾਬਾ ਜੀ।
ਮੇਰੀ ਫੋਟੋ ਖਿੱਚਣੀ ਬਾਬੇ ਨਾਲ।
ਵਾਧੂ ਹੀ ਵਾਧੂ। ਪਿੱਛੇ ਗੱਡੀ ਆ ਰਹੀ ਹੈ, ਸਾਈਡ ਹੋ ਜਾਓ।
ਤੂੰ ਸਵਾਗਤਮ ਖਰਾਬ ਕਰ ਦਿਆ। ਕੋਈ ਨਹੀਂ, ਕੋਈ ਨਹੀਂ, ਸਵਾਗਤਮ।
ਚਲੋ ਬਸ ਬਸ ਬਸ।
ਧੰਨਵਾਦ ਜੀ ਸਾਰਿਆਂ ਦਾ ਹੀ।
कहाँ घुसे आ रहे हो?
चलो चलो।
ਜੈ ਜੈ ਸ਼੍ਰੀ ਰਾਮ, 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 ਜੈ ਜੈ ਸ਼੍ਰੀ ਰਾਮ।
बस मेरे को उस दिन से ना बहुत तकलीफ महसूस की।
आज आके देख लेते हैं।
जहाँ भी होएगी हम जाएंगे, फिर आपको लेके दिल्ली जाएंगे। दिल्ली में उसको पूछेंगे, बात करेंगे कि ये ऐसे फिट करो।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੰਮ ਕਰਦਾ ਤੂੰ ਠੀਕ ਹੈ।
ਅਯੋਧਿਆ ਵਿਖੇ ਲੰਗਰ ਲਗਾਉਣ ਲਈ ਪਹੁੰਚੇ ਨਿਹੰਗ ਸਿੰਘ ਬਾਬਾ ਹਰਜੀਤ ਸਿੰਘ ਰਸੂਲਪੁਰ ਦੀਆਂ ਕੁਝ ਤਾਜ਼ਾ ਤਸਵੀਰਾਂ ਅਯੋਧਿਆ ਤੋਂ ਸਾਹਮਣੇ ਆਈਆਂ ਹਨ, ਜਿੱਥੇ ਬਾਬਾ ਹਰਜੀਤ ਸਿੰਘ ਦੁਨੀਆ ਦੇ ਹੋਰ ਸਾਧੂਆਂ ਦੇ ਨਾਲ ਮਿਲਦੇ ਜੁਲਦੇ ਨਜ਼ਰ ਆ ਰਹੇ ਹਨ। ਇੱਕ ਤਸਵੀਰ ਵਿੱਚ ਬਾਬਾ ਹਰਜੀਤ ਸਿੰਘ ਅਨੁਰੁੱਧ ਆਚਾਰੀਆ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਤੇ ਦੱਸਣਾ ਹੋਵੇਗਾ ਕਿ ਪਿਛਲੇ ਦਿਨੀ ਬਾਬਾ ਹਰਜੀਤ ਸਿੰਘ ਰਸੂਲਪੁਰ ਵੱਲੋਂ ਅਯੋਧਿਆ ਵਿਖੇ ਰਾਮ ਮੰਦਿਰ ਦੇ ਉਦਘਾਟਨ ਮੌਕੇ ਲੰਗਰ ਲਗਾਉਣ ਦਾ ਐਲਾਨ ਕੀਤਾ ਸੀ, ਜਿਸ ਨੂੰ ਉਹਨਾਂ ਨੇ ਪੂਰਾ ਕਰ ਦਿੱਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਬਹੁਤ ਸਾਰੇ ਹਿੰਦੂ ਸਿੱਖ ਰਲ ਮਿਲ ਕੇ ਲੰਗਰ ਦੀ ਸੇਵਾ ਕਰਦੇ ਨਜ਼ਰ ਆ ਰਹੇ ਨੇ, ਜਿੱਥੇ ਇਹ ਪ੍ਰਤੀਤ ਹੁੰਦਾ ਹੈ ਕਿ ਹਿੰਦੂ ਸਿੱਖ ਭਾਈਚਾਰਾ ਬਰਾਬਰ ਹੈ ਤੇ ਏਕਤਾ ਦਾ ਪ੍ਰੂਫ ਦਿੱਤਾ ਜਾ ਰਿਹਾ ਹੈ।
हाँ। बाबा, एक मिनट बाबा।
ਬਾਬਾ ਜੀ ਦਾ
कितनी उम्र है? तो बोलते हैं इधर आइए, आए बोलते हैं हमारी उम्र पूछ रहे हैं, हमारी उम्र।
ਕਮਰ ਬੜੀ ਦਰਦ ਹੋਣ ਡਈ ਹੈ।
ਫੋਟੋ ਖਿਚਾ, ਇੱਕ ਫੋਟੋ ਖਿਚਾ ਲਓ।
ਐ ਵਾਹ ਜੀ ਵਾਹ, ਵਾਹ ਜੀ ਵਾਹ। ਲਈ ਪਾਸੇ ਦੇ ਬਾਬਾ।
ਹਾਂ, ਹੁਣ ਹੱਥ ਤੁਸੀਂ ਫੜ ਕੇ ਬਿਠਾਣਾ ਗੱਡੀ 'ਚ। ਬਾਦਸ਼ਾਹ, ਹੱਥ ਲੈ ਲਓ ਬਾਬਾ ਜੀ, ਗੱਡੀ ਬਿਠਾਈਏ ਬਾਬਾ ਜੀ।
ਮੇਰੀ ਫੋਟੋ ਖਿੱਚਣੀ ਬਾਬੇ ਨਾਲ।
ਵਾਧੂ ਹੀ ਵਾਧੂ। ਪਿੱਛੇ ਗੱਡੀ ਆ ਰਹੀ ਹੈ, ਸਾਈਡ ਹੋ ਜਾਓ।
ਸਵਾਗਤਮ ਖਰਾਬ ਕਰ ਦਿਆ। ਕੋਈ ਨਹੀਂ, ਕੋਈ ਨਹੀਂ, ਸਵਾਗਤਮ। ਚਲੋ ਬਸ ਬਸ ਬਸ।
ਧੰਨਵਾਦ ਜੀ ਸਾਰਿਆਂ ਦਾ ਹੀ।
कहाँ घुसे आ रहे हो?
ਜੈ ਜੈ ਸ਼੍ਰੀ ਰਾਮ, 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 ਜੈ।